ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਸਾਡੇ ਡੀਜੀਪੀ ਸਾਹਿਬ ਅਤੇ ਏਡੀਜੀਪੀ ਸਾਹਿਬ ਏਐਨਟੀਐਫ ਪੰਜਾਬ ਤੇ ਦ- ਦਿਸ਼ਾ ਦਿਸ਼ਾ ਹੇਠ ਸ਼੍ਰੀ ਗੁਰਮਿੰਦਰਵੀਰ ਸਿੰਘ ਏਆਈਜੀ ਏਐਨਟੀਐਫ ਫਿਰੋਜ਼ਪੁਰ ਰੇਂਜ ਦੀ ਯੋਗ ਅਗਵਾਈ ਹੇਠ ਆ ਜਿਹੜੀਆਂ ਏਐਨਟੀਐਫ ਫਿਰੋਜ਼ਪੁਰ ਦੀਆਂ ਟੀਮਾਂ ਲਗਾਤਾਰ ਬੜੀ ਮਿਹਨਤ ਤੇ ਲਗਨ ਨਾਲ ਕੰਮ ਕਰ ਰਹੀਆਂ ਨੇ। ਇਹਦੇ ਤਹਿਤ ਸਾਡੇ ਡੀਐਸਪੀ ਪ੍ਰਿਥੀਪਾਲ ਜੀ, ਉਹਨਾਂ ਦੀ ਸੁਪਰਵਿਜ਼ਨ ਹੇਠ ਏਐਸਆਈ ਚੰਦਰਸ਼ੇਖਰ ਜੀ ਦੀ ਟੀਮ ਨੂੰ ਕੱਲ੍ਹ ਤੇਰਾਂ ਗਿਆਰਾਂ ਨੂੰ ਇਹਨਾਂ ਨੇ ਸਟੀਕ ਇਨਫੋਰਮੇਸ਼ਨ ਸੀਗੀ ਕਿ ਬਗੀਚਾ ਸਿੰਘ ਸਨ of Paramjit Singh, ਵਾਸੀ ਪਿੰਡ ਗੱਟੀ ਰਾਜੋਕੇ, ਥਾਣਾ ਸਦਰ ਫਿਰੋਜ਼ਪੁਰ, ਇਹ ਵੱਡੀ ਖੇਪ ਲੈ ਕੇ ਜਿਹੜੀ ਆ ਕੰਸਾਈਨਮੈਂਟ ਲੈ ਕੇ ਆ ਰਿਹਾ। ਜਦੋਂ ਇਹਨਾਂ ਨੇ ਪਿੰਡ ਮੱਧਰੇ ਦੇ ਨਜ਼ਦੀਕ ਪਿੰਡ ਕੁੰਡੇ ਮੋੜ ਦੇ ਲਾਗੇ ਜਦੋਂ ਰਾਉਂਡ ਅਪ ਕੀਤਾ ਇਹਨਾਂ ਨੂੰ ਇਹਨੂੰ ਤਾਂ ਇਹਦੇ ਕੋਲੋਂ ਅੱਠ ਕਿਲੋ ਦੋ ਸੌ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਤੇ ਇਹਦਾ ਪਿਛੋਕੜ ਜਿਹੜਾ ਹੈਗਾ ਵਾ, ਇਹਦੇ ਪਹਿਲਾਂ ਹੀ ਇੱਕ ਇਹਦਾ ਭਰਾ ਉਹ ਵੀ ਜੇਲ੍ਹ ਦੇ ਵਿੱਚ ਆ, ਇੱਕ ਇਹਦਾ ਪਿਤਾ ਉਹ ਵੀ ਜੇਲ੍ਹ ਦੇ ਵਿੱਚ ਆ। ਇਹਨਾਂ ਤੇ ਵੀ ਤੇਰਾਂ ਨੌ ਪੱਚੀ ਨੂੰ ਸਾਢੇ ਚਾਰ ਕਿਲੋ ਇਹਨਾਂ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਸੀ, ਜਿਹੜੀ ਹੁਣ ਜਿਹੜੀ ਹੁਣ ਜੇਲ੍ਹ ਦੇ ਵਿੱਚ ਆ।
ਕਿੱਥੋਂ ਸਰ ਇਹ ਰੋਲ ਲੈ ਕੇ ਆਏ ਜੀ?
ਇਹ ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਸਾਰੀ ਜਿਹੜੀ ਕੰਸਾਈਨਮੈਂਟ ਆਈ ਸੀਗੀ, ਜਿਹੜੀ ਫਰਦਰ ਅੱਗੇ ਅਹ ਜਿਹੜੀ ਡਿਲੀਵਰ ਹੋਣੀ ਆ ਹੋਣੀ ਸੀਗੀ। ਤੇ ਇਹਦੇ ਤਹਿਤ ਅਸੀਂ ਹੁਣ ਪੰਜ ਦਿਨ ਦਾ ਰਿਮਾਂਡ ਲਿਆ ਵਾ, ਜਿਹਦੀ ਅਹ ਜਿਹੜੀ ਸਟੇਜ ਸਾਡੀ ਪਹਿਲੀ ਇਨਵੈਸਟੀਗੇਸ਼ਨ ਦੀ, ਅਸੀਂ ਥੋੜਾ ਇਹਨੂੰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਪੁੱਛ ਪੜਤਾਲ ਤੋਂ ਬਾਅਦ ਪਤਾ ਲੱਗੂਗਾ ਵੀ ਇਹ ਕਿਹੜੇ ਕਿਹੜੇ ਬੰਦੇ ਨੂੰ ਜਿਹੜੇ।
ਇਹਦੇ ਸਰ ਪਹਿਲਾਂ ਵੀ ਕੋਈ ਮਾਮਲੇ ਵਿੱਚ?
ਨਹੀਂ ਜੀ, ਇਹ ਤੇ ਪਹਿਲਾਂ ਕੋਈ ਮੁਕੱਦਮਾ ਮੁਕੱਦਮਾ ਦਰਜ ਨਹੀਂ ਆ, ਪਰ ਇਹਦੇ ਪਿਛੋਕੜ ਇਹਦਾ ਪਿਤਾ ਤੇ ਇਹਦਾ ਭਰਾ ਦੋਵੇਂ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਨੇ। ਦੇਖੋ, ਇਨਵੈਸਟੀਗੇਸ਼ਨ ਜਿਹੜੀ ਫਸਟ ਸਟੇਜ ਤੇ ਹੈਗੀ, ਅਜੇ ਦੱਸਣਾ ਕੋਈ ਮੁਨਾਸਬ ਨਹੀਂ ਹੈਗਾ। ਪੰਜ ਦਿਨ ਦਾ ਰਿਮਾਂਡ ਸਾਡੇ ਕੋਲ ਆ, ਰਿਮਾਂਡ ਦੇ ਦੌਰਾਨ ਜਿਹੜੀ ਵੀ ਕੋਈ ਗੱਲ ਸਾਹਮਣੇ ਆਊਗੀ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਇਹ ਸਰ ਇਹਨਾਂ ਦੇ ਤੁਸੀਂ ਦੱਸਿਆ ਕਿ ਇਹਦੇ ਪਿਓ ਤੇ ਇਹਦੇ ਭਰਾ ਤੇ ਪਹਿਲਾਂ ਵੀ ਮੁਕੱਦਮੇ, ਇਸ ਤੋਂ ਇਲਾਵਾ ਵੀ ਸਰ ਪਰਿਵਾਰ ਚ ਕਦੇ ਹੋਰ ਵੀ ਕੋਈ ਸ਼ਾਮਿਲ ਹੈ ਜੀ?
ਜੀ।
ਕੋਈ ਰਿਸ਼ਤੇਦਾਰ ਹੋਰ ਵੀ ਸ਼ਾਮਿਲ ਹੈ?
ਨਹੀਂ, ਇਹ ਤਿੰਨ ਭਰਾ ਨੇ ਜੀ, ਇੱਕ ਬ੍ਰਦਰ ਇਹਨਾਂ ਦਾ ਬਾਹਰ ਹੀ ਆ ਤੇ ਪਰ ਇਹ ਤਿੰਨੇ ਭਰਾ ਅਹ ਦੋਵੇਂ ਭਰਾ ਤੇ ਇੱਕ ਫਾਦਰ ਇਹਨਾਂ ਦਾ ਇਸ ਕੰਮ 'ਚ ਇਨਵੋਲਵਮੈਂਟ ਸੀਗੀ। ਉਹਨਾਂ ਦੀ ਦੋ ਤਾਂ ਅਰੈਸਟ ਹੋ ਗਈ ਪਹਿਲਾਂ ਹੀ ਮੁਕੱਦਮੇ 'ਚ ਤੇ ਇਹਨੂੰ ਕੱਲ੍ਹ ਕੀਤਾ।
ਜਿਹੜੀ ਹੈਰੋਇਨ ਫੜੀ ਹੈ, ਕਿੰਨੀ ਫੜੀ ਤੇ ਕਿੱਥੋਂ ਫੜੀ ਹੈ?
ਕਿੱਥੋਂ ਫੜੀ ਹੈ, ਕਿੰਨੇ ਬੰਦੇ ਫੜੇ ਨੇ?
ਇਹ ਜੀ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਕਾਰਵਾਈ ਹੈਗੀ ਆ, ਉਹਦੇ ਤਹਿਤ ਇਹ ਸਾਡੇ ਸਪੈਸ਼ਲ ਜਿਹੜੇ ਡੀਜੀਪੀ ਸਾਹਿਬ ਨੇ, ਏਡੀਜੀਪੀ ਸਾਹਿਬ ਨੇ ਤੇ ਸਰਦਾਰ ਗੁਰਮਿੰਦਰ ਸਿੰਘ ਏਆਈਜੀ ਏਐਨਟੀਐਫ ਫਿਰੋਜ਼ਪੁਰ ਰੇਂਜ ਦੀ ਜੋ ਅਗਵਾਈ ਹੇਠ ਇਹ ਕੱਲ ਮਿਤੀ ਤੇਰਾਂ ਨੂੰ, ਤੇਰਾਂ ਗਿਆਰਾਂ ਨੂੰ ਸਾਡੇ ਡੀਐਸਪੀ ਸਾਹਿਬ ਪ੍ਰਿਥੀਪਾਲ ਜੀ, ਉਹਨਾਂ ਦੀ ਸੁਪਰਵਿਜ਼ਨ ਹੇਠ ਇੱਕ ਟੀਮ ਸੀਗੀ ਏਐਸਆਈ ਚੰਦਰ ਸ਼ੇਖਰ, ਇਹਨਾਂ ਨੂੰ ਬੜੀ ਸਟੀਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਇਹ ਬਗੀਚਾ ਸਿੰਘ ਸਨ of Paramjit Singh ਵਾਸੀ ਪਿੰਡ ਗੱਟੀ ਰਾਜੋਕੇ, ਇਹ ਹੈਰੋਇਨ ਦੀ ਖੇਪ ਜਿਹੜੀ ਆ ਕਾਫੀ ਵੱਡੀ ਮਾਤਰਾ ਵਿੱਚ ਲੈ ਕੇ ਆ ਰਿਹਾ। ਉਹਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੇ ਜਦੋਂ ਕਾਰਵਾਈ ਕੀਤੀ, ਇਹਨੂੰ ਰਾਉਂਡ ਅਪ ਕੀਤਾ ਤਾਂ ਇਹਦੇ ਕੋਲੋਂ ਅੱਠ ਕਿਲੋ ਦੋ ਸੌ ਪੰਜਾਹ ਗ੍ਰਾਮ ਹੈਰੋਇਨ ਇਹ ਰਿਕਵਰ ਹੋਈ ਆ ਪਿੰਡ ਮਦਰੇ ਦੇ ਨਜ਼ਦੀਕ ਕੁੰਡੇ ਮੋੜ ਤੋਂ।
ਸਰ, ਕਿੱਥੋਂ ਲੈ ਕੇ ਆਏ ਸੀ ਪਤਾ?
ਇਹ ਡਰੋਨ ਰਾਹੀਂ ਪਾਕਿਸਤਾਨ ਦੇ ਨਾਲ ਇਹਦੇ ਜਿਹੜੇ ਸੰਪਰਕ ਜਿਹੜੇ ਆ ਉਹ ਪਾਏ ਗਏ ਆ ਤੇ ਇਹਦੇ ਜਿਹੜਾ ਭਰਾ ਵਾ ਇੱਕ, ਉਹ ਵੀ ਪਹਿਲਾਂ ਜੇਲ੍ਹ ਦੇ ਵਿੱਚ ਆ ਤੇ ਇੱਕ ਇਹਦਾ ਜਿਹੜਾ ਪਿਤਾ ਉਹ ਵੀ ਜੇਲ੍ਹ ਦੇ ਵਿੱਚ ਆ। ਉਹ ਪਹਿਲਾਂ ਤੇਰਾਂ ਨੌ ਨੂੰ ਪਹਿਲਾਂ ਉਹ ਵੀ ਇਹ ਸਾਢੇ ਚਾਰ ਕਿਲੋ ਹੈਰੋਇਨ ਦੇ ਵਿੱਚ ਅਰੈਸਟ ਹੋਏ ਨੇ, ਉਹ ਜੇਲ੍ਹ ਦੇ ਵਿੱਚ ਆ।
ਇਹਨਾਂ ਤੇ ਸਰ ਪਹਿਲਾਂ
ਸਰ, ਇਹ ਤੇ ਪਹਿਲਾਂ ਵੀ ਮੁਕੱਦਮਾ ਕੋਈ ਦਰਜ?
ਇਹਦੇ ਤੇ ਕੋਈ ਮੁਕੱਦਮਾ ਨਹੀਂ ਜੀ ਦਰਜ।
ਪਹਿਲੀ ਵਾਰ ਜੀ ਫੜਿਆ ਗਿਆ?
ਆ ਪਹਿਲੀ ਵਾਰ ਜੀ, ਹਾਂਜੀ। ਪਰ ਇਹਦਾ ਪਿਛੋਕੜ ਜਿਹੜਾ ਵਾ, ਉਹਦਾ ਪਿਛੋਕੜ ਇਹ ਕ੍ਰਿਮੀਨਲ ਟਾਈਪ ਦਾ, ਸਮਗਲਰ ਟਾਈਪ ਦਾ ਪਰਿਵਾਰ ਇਹਨਾਂ ਦਾ।
ਤੇ ਸਪਲਾਈ ਕਰਨ ਜਾ ਰਹੇ?
ਪਹਿਲਾਂ ਹੀ ਆਲਰੇਡੀ ਦੋ ਬੰਦੇ ਇਹਨਾਂ ਦੀ ਜੇਲ੍ਹ 'ਚ ਆ।
ਇੱਕ ਤੇ ਸਪਲਾਈ ਕਰਨ ਚੱਲੇ ਸੀ?
ਇਹਦੀ ਸਪਲਾਈ ਹੋਣੀ ਸਾਡੀ ਜਿਹੜੀ ਆ ਇਨਵੈਸਟੀਗੇਸ਼ਨ ਪਹਿਲੇ ਸਟੇਜ ਤੇ ਆ ਤੇ ਰਿਮਾਂਡ ਇਹਦਾ ਪੰਜ ਦਿਨ ਦਾ ਸੀ ਲਿਆ ਹੋਇਆ ਤੇ ਉਸ ਤੋਂ ਗਾਂਹ ਫਰਦਰ ਇਨਵੈਸਟੀਗੇਸ਼ਨ ਜਾਰੀ ਆ, ਉਸ ਤੋਂ ਪਤਾ ਲੱਗੂਗਾ ਵੀ ਕਿਹਨੂੰ ਦੇ।